ਚੱਖ ਰਿਹਾ।
ਪਾਣੀ ਪੀ ਅੱਗੇ ਵੀ ਉੱਤੇ ਪਾਣੀ।
ਉਹ ਵੀ ਇਸ ਤਰ੍ਹਾਂ ਹੀ ਸ਼ਰਾਬ ਪੀ ਲੈਂਦੇ ਸੀ ਤੇ ਚੋਰੀਆਂ ਚਾਰੀਆਂ ਕਰਦਾ ਸੀ ਤਾਂ ਕਰਕੇ।
ਮੰਜੇ ਨਾਲ ਬਾਵਾ ਬੰਨ ਕੇ ਉਹਦੀ ਉਹਦੀ ਮਾਂ ਵਾ, ਉਹ ਮੇਰੀ ਧੀ ਆ। ਹਾਂਜੀ, ਕੱਲ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ, ਉਹ ਵੀ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ। ਦੋ ਬੱਚੇ ਵੀ ਵਿੱਚ ਪੇਟ ਦੇ ਦੋ ਬੱਚੇ ਆ, ਛੇ ਮਹੀਨੇ ਸੀ, ਅੱਠਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ, ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੇਰੀ ਇਨਸਾਫ਼ ਮਿਲਣਾ ਚਾਹੀਦਾ, ਜ਼ਰੂਰ ਇਨਸਾਫ਼ ਮਿਲਣਾ ਚਾਹੀਦਾ। ਵਿਆਹ ਨੂੰ ਢਾਈ ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤਾਂ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਿਆ ਵੀ ਦੋ ਚਾਰ ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋਲ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਅਰੈਸਟ ਆ ਜੀ। ਸਾਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਆ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੀ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਹੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ, ਬੁਝਾ ਦਈਏ। ਹਾਂਜੀ, ਨਹੀਂ ਇਹਨੂੰ ਪੂਰਾ ਵੀ ਨਹੀਂ ਪਤਾ ਲੱਗਾ ਹੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਹੀ ਉਹਨੇ ਸਾਢੇ ਚਾਰ ਸੌ ਰੁਪਈਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫੇਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ, ਸਾਰੇ ਲੋਹ ਤੇ ਮੇਰੀ ਧੀ, ਸਾਰੇ ਲੋਹ ਤੇ। ਉਹਦੀ ਮਾਂ ਵਾ, ਉਹ ਮੇਰੀ ਧੀ ਆ। ਹਾਂਜੀ, ਕੱਲ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ, ਉਹ ਵੀ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ। ਦੋ ਬੱਚੇ ਵੀ ਵਿੱਚ ਪੇਟ ਦੇ ਦੋ ਬੱਚੇ ਆ, ਛੇ ਮਹੀਨੇ ਸੀ, ਅੱਠਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ, ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੇਰੀ ਇਨਸਾਫ਼ ਮਿਲਣਾ ਚਾਹੀਦਾ, ਜ਼ਰੂਰ ਇਨਸਾਫ਼ ਮਿਲਣਾ ਚਾਹੀਦਾ। ਵਿਆਹ ਨੂੰ ਢਾਈ ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤਾਂ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਿਆ ਵੀ ਦੋ ਚਾਰ ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋਲ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਅਰੈਸਟ ਆ ਜੀ। ਸਾਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਆ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੀ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਹੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ, ਬੁਝਾ ਦਈਏ। ਹਾਂਜੀ, ਨਹੀਂ ਇਹਨੂੰ ਪੂਰਾ ਵੀ ਨਹੀਂ ਪਤਾ ਲੱਗਾ ਹੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਹੀ ਉਹਨੇ ਸਾਢੇ ਚਾਰ ਸੌ ਰੁਪਈਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫੇਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ, ਸਾਰੇ ਲੋਹ ਤੇ ਮੇਰੀ ਧੀ, ਸਾਰੇ ਲੋਹ ਤੇ।